ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਦਾ ਮੋਸਟ ਅਵੇਟਡ ਸ਼ੋ ਫਾਈਨਲੀ ਜੋ ਹੈ ਹੁਣ ਔਨ ਸਕਰੀਨ ਤੇ ਆਉਣ ਵਾਲਾ ਹੈ, ਯਾਨੀ ਕਿ ਔਨ ਏਅਰ ਹੋਣ ਵਾਲਾ ਹੈ। ਮੈਂ ਗੱਲ ਕਰ ਰਹੀ ਹਾਂ ਬਿਗ ਬਾਸ ਦੇ ਸੀਜ਼ਨ ਉੱਨੀ ਦੀ। ਅ, ਜਾਣਕਾਰੀ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸੀਜ਼ਨ ਜਿਹੜਾ ਹੈ ਹੁਣ ਅ, ਦਰਸ਼ਕਾਂ ਦੀ ਡਿਮਾਂਡ ਤੇ ਜਲਦੀ ਸ਼ੁਰੂ ਹੋਣ ਲੱਗਿਆ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਇਹ ਸ਼ੋਅ ਜਿਹੜਾ ਹੈ ਅਕਤੂਬਰ ਦੇ ਆਸ-ਪਾਸ ਸ਼ੁਰੂ ਹੁੰਦਾ, ਲੇਕਿਨ ਇਹ ਅਗਸਤ ਉਨਤੀਸ ਨੂੰ ਹੁਣ ਸ਼ੁਰੂ ਹੋਣ ਵਾਲਾ ਹੈ। ਔਰ ਇਸ ਜਿਹੜੀ ਸੀਜ਼ਨ ਦੀ ਖਾਸੀਅਤ ਇਹ ਹੋਣ ਵਾਲੀ ਹੈ ਕਿ ਜਿੰਨੇ ਵੀ ਹੁਣ ਤੱਕ ਅਠਾਰਾਂ ਸੀਜ਼ਨਸ ਯਾਨੀ ਕਿ ਹੋਏ ਨੇ, ਉਹਦੇ ਵਿੱਚੋਂ ਜਿਹੜਾ ਉੱਨੀਵਾਂ ਸੀਜ਼ਨ ਹੋਏਗਾ ਇਹ ever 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 largest season ਹੋਣ ਵਾਲਾ ਹੈ, ਯਾਨੀ ਕਿ ਸਭ ਤੋਂ ਵੱਡਾ ਸੀਜ਼ਨ ਹੋਵੇਗਾ। ਔਰ ਇਸ ਸੀਜ਼ਨ ਦੇ ਵਿੱਚ Salman Khan ਤੋਂ ਇਲਾਵਾ ਤਿੰਨ ਨਵੇਂ ਹੋਸਟ ਹੋਰ ਵੀ ਪਲਾਨ ਕੀਤੇ ਗਏ ਨੇ। ਹੁਣ ਇਹ ਸਸਪੈਂਸ ਹੈ ਕਿਹੜੇ ਤਿੰਨ ਹੋਸਟ ਹੋਣਗੇ, ਇਹਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਹੈ, ਲੇਕਿਨ ਯੈਸ, ਤਿੰਨ ਨਵੇਂ ਹੋਸਟ ਜਿਹੜੇ ਨੇ ਉਹ ਪਲਾਨ ਕਰ ਲਏ ਗਏ ਨੇ। ਔਰ ਕੰਟੈਸਟੈਂਟਸ ਦੀ ਜਿਹੜੀ ਫਾਈਨਲ ਲਿਸਟ ਹੈ, ਜਿਹੜੀ ਕਿ ਬਣ ਚੁੱਕੀ ਹੈ ਔਰ ਕੰਟੈਸਟੈਂਟ ਫਾਈਨਲ ਹੋ ਚੁੱਕੇ ਨੇ, ਉਹਨਾਂ ਨੂੰ ਵੀ ਅੱਜ ਅਸੀਂ ਰਿਵੀਲ ਕਰ ਦਿੰਨੇ। ਲਿਸਟ ਸਾਹਮਣੇ ਆ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਨਾਮ ਹੈਗਾ ਜੀ ਕਰਨ ਸਿੰਘ ਗਰੋਵਰ ਦਾ। ਤੁਸੀਂ ਸਾਰੇ ਜਾਣਦੇ ਹੋ ਬਿਪਾਸ਼ਾ ਬਾਸੂ ਦੇ ਹਸਬੈਂਡ, ਜਿਨ੍ਹਾਂ ਦੇ ਘਰੇ ਥੋੜਾ ਸਮਾਂ ਪਹਿਲਾਂ ਹੀ ਬੇਟੀ ਨੇ ਜਨਮ ਲਿਆ, ਦੇਵੀ, ਜਿਸ ਦਾ ਇਹਨਾਂ ਨੇ ਨਾਮ ਰੱਖਿਆ। ਸੋ ਗੌਰਵ ਖੰਨਾ ਬਹੁਤ ਵਧੀਆ ਆਰਟਿਸਟ ਨੇ, ਬਹੁਤ ਨਾਮੀ ਆਰਟਿਸਟ ਨੇ। ਅਪੂਰਵਾ ਅਪੂਰਵਾ ਮੁਖੇਜਾ, ਇਹ ਵੀ ਬਹੁਤ ਮੰਨਿਆ ਪਰਮੰਨਿਆ ਨਾਮ ਹੈ। ਇਸ ਤੋਂ ਇਲਾਵਾ ਚਿਤਰਾਂਜੀ, ਇਹ ਵੀ ਤੁਸੀਂ ਸਾਰੇ ਜਾਣਦੇ ਹੋ ਇਹਨਾਂ ਨੂੰ। ਫੈਜ਼ਲ ਸ਼ੇਖ, ਇਹ ਵੀ ਕੋਈ ਛੋਟਾ ਮੋਟਾ ਨਾਮ ਨਹੀਂ ਹੈ ਔਰ ਜੰਨਤ ਦੇ ਨਾਲ ਅੱਜ ਕੱਲ੍ਹ ਚਰਚਾਵਾਂ ਦੇ ਵਿੱਚ ਵੀ ਚੱਲ ਰਹੇ ਨੇ। ਔਰ ਭਾਵਿਕਾ ਸ਼ਰਮਾ, ਇਸ ਤੋਂ ਇਲਾਵਾ ਡੇਜ਼ੀ ਸ਼ਾਹ ਬਾਲੀਵੁੱਡ ਐਕਟਰੈਸ, ਇਸ ਤੋਂ ਇਲਾਵਾ ਧੀਰਜ ਧੂਪਰ, ਸ਼੍ਰੀਮ ਚੰਦਰ, ਗੌਰਵ ਤਨੇਜਾ, ਧਨਾਸ਼ਰੀ ਵਰਮਾ ਵੀ ਜਿਹੜੀ ਹੈ ਉਹ ਵੀ ਤੁਹਾਨੂੰ ਬਿਗ ਬਾਸ ਦੇ ਵਿੱਚ ਨਜ਼ਰ ਆਏਗੀ। ਰੀਮ ਸ਼ੇਖ, ਇਹ ਵੀ ਤੁਹਾਨੂੰ ਨਜ਼ਰ ਆਉਣਗੇ। ਖੁਸ਼ੀ ਦੂਬੇ, ਹੁਨਰ ਹਲੀ, ਦਾ ਬਿਗੇਸਟ ਨੇਮ ਮੋਨਾਲੀਸਾ, ਜਿਹੜੀ ਕੁੰਭ ਦੇ ਮੇਲੇ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖੀ, ਬਹੁਤ ਜ਼ਿਆਦਾ ਵਾਇਰਲ ਹੋਈ, ਉਸ ਲੜਕੀ ਦਾ ਨਾਮ ਵੀ ਆ ਰਿਹਾ ਬਿਗ ਬਾਸ ਦੇ ਸੀਜ਼ਨ ਉੱਨੀ ਦੇ ਵਿੱਚ, ਕਿ ਮੋਨਾਲੀਸਾ ਵੀ ਜਿਹੜੀ ਹੈ ਫਾਈਨਲਿਸਟ ਦੇ ਵਿੱਚ ਹੈ ਔਰ ਫਾਈਨਲ ਲਿਸਟ ਜਿਹੜੀ ਆਈ ਹੈ ਉਹਦੇ ਵਿੱਚ ਮੋਨਾਲੀਸਾ ਦਾ ਨਾਮ ਵੀ ਹੈ। ਕਨਿਕਾ ਮਾਨ ਵੀ ਆ ਸਕਦੀ ਹੈ। ਇਸ ਤੋਂ ਇਲਾਵਾ ਖੁਸ਼ੀ ਮੁਖਰਜੀ, ਖੁਸ਼ੀ ਅੱਜ ਕੱਲ੍ਹ ਆਪਣੇ ਕੱਪੜਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦਾਂ ਦੇ ਵਿੱਚ ਹੈ ਔਰ ਬਹੁਤ ਜ਼ਿਆਦਾ ਟਰੋਲਿੰਗ ਦੇ ਨਿਸ਼ਾਨੇ ਤੇ ਵੀ ਹੈ। ਔਰ ਮਦਾਲਿਸਾ ਸ਼ਰਮਾ ਵੀ ਆ ਰਹੀ ਹੈ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਫਿਲਹਾਲ ਦੇ ਲਈ ਇੰਨੇ ਕੰਟੈਸਟੈਂਟਸ ਨੇ ਜਿਨ੍ਹਾਂ ਦੀ ਲਿਸਟ ਫਾਈਨਲ ਹੋਈ ਹੈ ਔਰ ਇਹ ਕੰਟੈਸਟੈਂਟਸ ਹੈਗੇ ਨੇ ਜੀ ਟੋਟਲ ਇਕੱਈ। ਸੋ ਇਕੱਈ ਆਰਟਿਸਟ ਜਿਹੜੇ ਨੇ ਇਹ ਬਿਗ ਬਾਸ ਦੇ ਸੀਜ਼ਨ ਉੱਨੀ ਦੇ ਵਿੱਚ ਤੁਹਾਨੂੰ ਨਜ਼ਰ ਆਉਣ ਵਾਲੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਸੀਜ਼ਨ ਦੇ ਵਿੱਚ ਤੁਸੀਂ ਮੋਨਾਲੀਸਾ ਨੂੰ ਦੇਖੋਗੇ, ਕਿਉਂਕਿ ਬਹੁਤ ਸਾਰੇ ਬਾਲੀਵੁੱਡ ਆਰਟਿਸਟਾਂ ਨੂੰ ਇਸ ਚੀਜ਼ ਦੀ ਪ੍ਰੋਬਲਮ ਵੀ ਹੋਈ ਸੀਗੀ ਕਿ ਮੋਨਾਲੀਸਾ ਨੂੰ ਕਿਉਂ ਇੰਨੀ ਹਾਈਪ ਦਿੱਤੀ ਜਾ ਰਹੀ ਹੈ, ਇੱਕ ਕੁੰਭ ਕੇ ਮੇਲੇ ਸੇ ਉੱਠੀ ਹੋਈ ਲੜਕੀ ਜਿਸਕੋ ਇਤਨੀ ਹਾਈਪ ਦਿਏ ਜਾ ਰਹੇ ਹਨ ਲੋਗ। ਇਹ ਵੀ ਬਹੁਤ ਸਾਰੇ ਆਰਟਿਸਟਾਂ ਦੀ ਸਟੇਟਮੈਂਟ ਸੀਗੀ, ਅਸੀਂ ਬਹੁਤ ਸਾਰੇ ਪੋਡਕਾਸਟਾਂ ਦੇ ਵਿੱਚ ਵੀ ਸੁਣਿਆ। ਬਟ ਯੈਸ, ਉਹ ਵੀ ਹੁਣ ਆ ਰਹੀ ਹੈ ਬਿਗ ਬਾਸ ਦੇ ਸੀਜ਼ਨ ਦੇ ਵਿੱਚ। ਇਸ ਤੋਂ ਇਲਾਵਾ ਹੋਰ ਵੀ ਨਾਮੀ ਚਿਹਰੇ, ਕਿਉਂਕਿ ਇਸ ਵਾਰ ਸਟ੍ਰਿਕਟਲੀ ਹਦਾਇਤਾਂ ਸੀਗੀਆਂ ਕਿ ਕੋਈ ਵੀ YouTube ਜਾਂ ਫਿਰ ਇਨਫਲੂਐਂਸਰ ਜਿਹੜਾ ਉਹ ਨਹੀਂ ਇਸ ਸੀਜ਼ਨ ਦੇ ਵਿੱਚ ਐਂਟਰੀ ਲੈ ਸਕਦਾ ਜਾਂ ਉਸ ਨੂੰ ਐਂਟਰੀ ਨਹੀਂ ਮਿਲੇਗੀ। ਸੋ ਇਹ ਜਿਹੜੇ ਨਾਮ ਤੁਹਾਨੂੰ ਮੈਂ ਦੱਸੇ ਨੇ, ਸਾਰੇ ਨਾਮ ਜਿਹੜੇ ਨੇ ਨਾਮੀ ਨੇ ਔਰ ਤੁਸੀਂ ਸਾਰੇ ਇਹਨਾਂ ਨੂੰ ਕਿਸੇ ਨੂੰ ਸੀਰੀਅਲਸ 'ਚ ਦੇਖਦੇ ਹੋ, ਕਿਸੇ ਨੂੰ ਫਿਲਮਾਂ ਦੇ ਵਿੱਚ ਦੇਖਦੇ ਹੋ, ਕਈਆਂ ਨੇ ਸੁਪਰ ਹਿੱਟ ਗਾਣੇ ਦਿੱਤੇ ਨੇ। ਸੋ ਇਹ ਲਿਸਟ ਹੈ ਜਿਹੜੀ ਅੱਜ ਆਈ। ਇਸ ਤੋਂ ਇਲਾਵਾ ਤਿੰਨ ਹੋਸਟ ਜਿਹੜੇ ਹੋਰ ਵੀ ਪਲਾਨ ਕੀਤੇ ਗਏ ਨੇ, ਉਹਦਾ ਜਦੋਂ ਖੁਲਾਸਾ ਹੋਏਗਾ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ।